ਦੋ ਮਿੰਟ ਪਲੀਜ਼।
ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਦੇ ਹਾਂ, ਲੁਧਿਆਣੇ ਦੇ ਜਲੰਧਰ ਬਾਈਪਾਸ ਫਲਾਈਓਵਰ ਤੇ ਖੜੇ ਹਾਂ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਟਾਈਮ ਇੱਕ ਜੈਂਟਸ ਦੀ ਜਿਵੇਂ ਲੱਗਦਾ ਕਿ ਉਧਰੋਂ ਇੱਕ ਪਾਸੋਂ ਤੇ ਆ ਰਿਹਾ ਸੀ, ਪਰ ਕਿਤੇ ਨਾ ਕਿਤੇ ਜਾ ਕੇ ਪਤਾ ਨਹੀਂ ਹੈ ਹੈਂਡਲ ਉਹਦਾ ਇੱਕ ਸਾਈਡ ਹੋ ਗਿਆ ਜਾਂ ਕਿਸੇ ਨੇ ਹਿੱਟ ਕੀਤਾ। ਤੇ ਗੱਲਬਾਤ ਕਰਦੇ ਹਾਂ ਲੋਕਾਂ ਨਾਲ। ਪਹਿਲਾਂ ਮੈਂ ਉਸ ਤਸਵੀਰਾਂ ਦਿਖਾਊਂਗਾ ਜਿਹੜੀ ਜਗ੍ਹਾ ਦੇ ਉੱਤੇ ਆਹ ਉਧਰੋਂ ਆ ਰਿਹਾ ਸੀ ਤੇ ਇੱਥੇ ਸੂਤਰਾਂ ਤੋਂ ਹਵਾਲੇ ਇਹ ਪਤਾ ਲੱਗਦਾ ਕਿ ਦੂਸਰੀ ਸਾਈਡ ਤੇ ਜਾ ਕੇ ਗਿਰ ਜਾਂਦਾ ਹੈਗਾ ਵਾ। ਤੇ ਗੱਲਬਾਤ ਕਰਦੇ ਹਾਂ ਜਿਹੜੇ ਸੂਤਰ ਹੈਗੇ ਸੀ, ਤੇ ਉਸ ਤੋਂ ਬਾਅਦ ਮੈਂ ਜਿਹੜਾ ਬਾਈਕ ਹੈਗਾ ਵਾ ਉਹ ਵੀ ਦਿਖਾਊਂਗਾ। ਉਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਲੋਕ ਇੱਥੇ ਪਹੁੰਚੇ ਹੋਏ ਨੇ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹੈਗੇ ਆ ਕਿ ਇਹ ਜਿਹੜਾ ਉਹ ਬਾਈ ਜੀ ਦਾ ਜਿਹੜਾ ਮੋਟਰਸਾਈਕਲ ਸੀ ਜਿਨ੍ਹਾਂ ਦਾ ਐਕਸੀਡੈਂਟ ਹੋਇਆ ਵਾ, ਤੇ ਆਹ ਬਾਈ ਜੀ ਦਾ ਮੋਟਰਸਾਈਕਲ ਹੈਗਾ ਵਾ ਤੇ ਨੰਬਰ ਉਹਨਾਂ ਦਾ ਹੈਗਾ ਪੀ ਬੀ ਦਸ ਈ ਜ਼ੈਡ ਇੱਕੀ ਛਿਆਨਵੇਂ, ਤੇ ਮੋਹਰੇ ਹੈਂਡਲ ਦੇ ਉੱਤੇ ਗੋਲ ਗੱਪੇ ਟੰਗੇ ਹੋਏ ਆ ਪਰਿਵਾਰ ਵਾਸਤੇ, ਤੇ ਮੌਕੇ ਤੇ ਉਹਦੀ ਡੈਥ ਹੋ ਜਾਂਦੀ ਹੈਗੀ ਹੈ ਤੇ ਉੱਥੋਂ ਉਹਨਾਂ ਨੂੰ ਡੀਐਮਸੀ ਜਾਂ ਸਿਵਲ ਹਸਪੀਟਲ ਲੈ ਕੇ ਗਏ ਹੈਗੇ ਨੇ। ਤੇ ਜਿਹੜੇ ਲੋਕ ਇੱਥੇ ਪਹੁੰਚੇ ਹੋਏ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹੈਗੇ, ਜਿਹੜੇ ਇੱਥੇ ਮੌਕੇ ਦੇ ਲੋਕ ਪਹੁੰਚੇ ਹੈਗੇ ਸੀ। ਪੇਸ਼ੈਂਟ ਹੈਗਾ ਵਾ, ਉਹ ਪੇਸ਼ੈਂਟ ਨੂੰ ਜਲਦੀ ਉਹਨੂੰ ਐਂਬੂਲੈਂਸ ਦੇ ਵਿੱਚ ਲੈ ਗਏ ਹੋਏ ਨੇ, ਪਰ ਤੇ ਸੂਤਰਾਂ ਦੇ ਪਤਾ ਲੱਗਦਾ ਪਿਆ ਹੈਗਾ ਵਾ ਤੇ ਪਿੱਛੋਂ ਹਿੱਟ ਹੋਇਆ ਵਾ ਜਾਂ ਉਹਦਾ ਜਿਹੜਾ ਬਾਈਕ ਸੀ ਉਹ ਬੈਲੈਂਸ ਖਰਾਬ ਹੋ ਚੁੱਕਾ ਹੋਇਆ ਵਾ। ਇਹ ਤਾਂ ਉਸ ਮੌਕੇ ਤੇ ਪਰਿਵਾਰ ਪਹੁੰਚਿਆ ਹੈਗਾ ਵਾ ਤੇ ਪੁਲਿਸ ਪ੍ਰਸ਼ਾਸਨ ਹਲੇ ਤੱਕ ਪਹੁੰਚਿਆ ਨਹੀਂ ਹੈਗਾ। ਇਹਨਾਂ ਦਾ ਸੂਤਰਾਂ ਦਾ ਪਤਾ ਲੱਗਿਆ ਹੈਗਾ ਕਿ ਪੁਲਿਸ ਪ੍ਰਸ਼ਾਸਨ ਨੂੰ ਅਸੀਂ ਫੋਨ ਕੀਤਾ ਵਾ ਤੇ ਹਲੇ ਤੱਕ ਪੁਲਿਸ ਪ੍ਰਸ਼ਾਸਨ ਨਹੀਂ ਪਹੁੰਚਿਆ ਹੈਗਾ ਵਾ। ਤੇ ਉਸ ਤੋਂ ਬਾਅਦ ਇੱਕ ਗੱਲ ਹੋਰ ਕਹੂੰਗਾ ਮੈਂ ਕਿ ਉਹ ਜ਼ੂਮ ਕਰਕੇ ਜਦ ਦਿਖਾਇਆ ਜਾਵੇ ਕਿ ਉਸ ਜਗ੍ਹਾ ਦੇ ਉੱਤੇ ਕੈਮਰਾ ਲੱਗਿਆ ਹੋਇਆ ਵਾ, ਸੀਸੀ ਕੈਮਰਾ, ਤੇ ਉੱਥੋਂ ਪਤਾ ਲੱਗੇਗਾ ਕਿ ਕਿਵੇਂ ਹੋਇਆ, ਕਿਸ ਤਰ੍ਹਾਂ ਹੋਇਆ, ਇਹ ਤਾਂ ਹੁਣ ਉੱਥੋਂ ਹੀ ਪਤਾ ਲੱਗੇਗਾ। ਗੱਲਬਾਤ ਕਰਨ ਦੀ ਹੋਰ ਜਾਣਨ ਵੀ ਆਪਾਂ ਕੋਸ਼ਿਸ਼ ਕਰਦੇ ਹੈਗੇ ਆ ਤੇ ਦੇਖ ਸਕਦੇ ਹਾਂ ਕਿ ਬਿਲਕੁਲ ਇੱਕ ਵਾਰੀ ਤੁਹਾਨੂੰ ਮੈਂ ਫੇਰ ਆਪਣੇ ਜਿਹੜੇ ਇੱਥੇ ਲੋਕ ਖੜੇ ਹੋਏ ਨੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ ਹੈਗਾ, ਜਿਵੇਂ ਕਿ ਇੱਥੇ ਲੋਕ ਕਾਫੀ ਖੜੇ ਹੋਏ ਨੇ। ਤੇ ਹਾਂਜੀ, ਅੱਛਾ ਜੀ, ਤੇ ਨਹੀਂ ਕਿੰਨੇ ਵਜੇ ਦਾ ਵਾਕਿਆ ਹੈਗਾ ਸੀ ਇਹ?
ਇਹਨਾਂ ਦੀ ਬੋਡੀ ਨਾ ਲਮਕੀ ਹੋਈ ਦੇਖੀ ਸੀ ਨੀਚੇ। ਹਾਂਜੀ, ਇਹ ਤੁਸੀਂ ਲਾ ਲਓ ਇੱਕ ਘੰਟਾ ਪਹਿਲਾਂ ਦੀ ਗੱਲ ਹੈ ਜੀ।
ਇੱਕ ਘੰਟਾ ਪਹਿਲਾਂ।
ਹਾਂਜੀ ਹਾਂਜੀ।
ਤੇ ਤੁਸੀਂ ਮੌਕੇ ਤੇ ਜੋ ਦੇਖਿਆ ਹੈਗਾ ਤੇ ਜਾਣੀ ਕਿ ਜਿਹੜੀ ਬਾਡੀ ਸੀ ਉਹ ਦੂਸਰੇ।
ਅਸੀਂ ਨੀਚੇ ਖੜੇ ਸੀ, ਠੀਕ ਹੈ।
ਅੱਛਾ
ਜਦੋਂ ਨੀਚੇ ਦੇਖਿਆ, ਇਹਨਾਂ ਦੀ ਬੋਡੀ ਇਦਾਂ ਨੀਚੇ ਲਮਕੀ ਹੋਈ ਸੀ।
ਅੱਛਾ
ਅਸੀਂ ਤੁਰੰਤ ਬਾਈਕ ਲਾ ਕੇ ਆਪਣੀ ਉੱਪਰ ਨੂੰ ਆਏ, ਠੀਕ ਹੈ।
ਅੱਛਾ ਅੱਛਾ ਹਾਂ,
ਉੱਪਰ ਆਏ, ਉੱਪਰ ਆਣ ਕੇ ਦੇਖਿਆ, ਫਿਰ ਇਹਨਾਂ ਦੀ ਬੋਡੀ ਥੱਲੇ ਨੀਚੇ ਕੀਤੀ।
ਅੱਛਾ ਅੱਛਾ ਅੱਛਾ। ਤੇ ਨਹੀਂ ਇਕੱਲਾ ਹੀ ਹੈਗਾ ਸੀ?
ਤਾਂ ਉਹਨੇ ਚਿਰ, ਹਾਂਜੀ, ਇਹ ਇਕੱਲਾ ਸੀ।
ਇਕੱਲਾ ਸੀ।
ਹਾਂਜੀ
ਤੇ ਫਿਰ ਉਸ ਤੋਂ ਬਾਅਦ ਆਪਣਾ ਮੌਕੇ ਤੇ ਪੁਲਿਸ ਪ੍ਰਸ਼ਾਸਨ ਕੋਈ ਆਇਆ? ਕੋਈ ਕੋਈ ਨਹੀਂ ਆਇਆ ਹੈਗਾ ਵਾ।
ਹਾਂਜੀ, ਕੋਈ ਆਇਆ ਨਹੀਂ ਸਰ। ਹਾਂਜੀ, ਐਂਬੂਲੈਂਸ ਨੂੰ ਫੋਨ ਕੀਤਾ, ਉਹ ਵੀ ਪ੍ਰਾਈਵੇਟ ਐਂਬੂਲੈਂਸ ਲੈ ਕੇ ਗਏ ਆ ਸਿਵਲ।
ਤੇ ਅੱਛਾ, ਤੇ ਮੌਕੇ ਤੇ ਘਰ ਦੇ ਆ ਗਏ ਉਹਨਾਂ ਦੇ?
ਹਾਂਜੀ, ਉਹਨਾਂ ਦੀ ਸਿਸਟਰ ਆਈ ਹੈ।
ਅੱਛਾ, ਸਿਸਟਰ ਆਈ ਹੈ।
ਹਾਂਜੀ ਹਾਂਜੀ, ਸਿਵਲ ਹਸਪੀਟਲ ਲੁਧਿਆਣਾ।
ਤੇ ਹੁਣ ਕਿੱਥੇ ਲੈ ਕੇ ਗਏ ਹੈਗੇ ਨੇ? ਸਿਵਲ ਹਸਪੀਟਲ ਲੁਧਿਆਣਾ ਲੈ ਕੇ ਗਏ ਨੇ।
ਹਾਂਜੀ ਹਾਂਜੀ।
ਤੇ ਵੈਸੇ ਲੱਗਦਾ ਕਿ ਕਿੱਥੇ ਦਾ ਰਹਿਣ ਵਾਲਾ ਹੈਗਾ ਸੀ ਇਹ?
ਸਰ, ਇਹ ਮੈਨੂੰ ਲੱਗਦਾ ਭੱਟੀਆਂ ਪਿੰਡ ਦੇ ਕੋਲ ਸਕੇ ਸਕਦਾ।
ਪੱਟੀਆਂ ਪਿੰਡ ਦੇ ਕੋਲ ਰਹਿਣ ਵਾਲਾ ਸੀ।
ਹਾਂਜੀ ਹਾਂਜੀ।
ਤੇ ਹੁਣ ਕਿੱਦਾਂ, ਠੀਕ ਹੈ ਜਾਂ ਕਿੱਦਾਂ ਕੀ ਉਹ?
ਨਹੀਂ, ਉਹਦੀ ਕੰਡੀਸ਼ਨ ਠੀਕ ਨਹੀਂ ਹੈ ਸਰ, ਲੱਗਦਾ ਨਹੀਂ ਹੈ।
ਨਹੀਂ ਮਾੜਾ ਮੋਟਾ ਸਾਹ ਸੂਹ ਚੱਲਦਾ ਕਿ ਨਹੀਂ ਚੱਲਦਾ?
ਨਹੀਂ ਜੀ, ਨਹੀਂ।
ਅੱਛਾ, ਨਹੀਂ ਚੱਲਦਾ।
ਨਹੀਂ ਚੱਲਦਾ।
ਬਾਈ ਜੀ, ਤੁਸੀਂ ਮੌਕੇ ਤੇ ਡੈਥ ਹਾਂਜੀ ਦੇਖਿਆ ਤੁਸੀਂ?
ਨਹੀਂ ਸਰ, ਡੈਥ ਹੋ ਗਈ ਹੈ ਜੀ ਉਹਦੀ ਬੰਦੇ ਦੀ। ਹਾਂਜੀ, ਡੈਥ ਹੋ ਗਈ। ਹਾਂਜੀ ਸਰ, ਥੱਲੋਂ ਖੜਿਆਂ ਨੇ ਦੇਖਿਆ ਸਰ, ਛਾਤੀ ਵਿੱਚ ਦੀ ਲੰਘ ਗਿਆ ਸੀ ਉਹਦੇ।
ਹਾਂ, ਅੱਛਾ, ਛਾਤੀ ਦੇ ਵਿੱਚੋਂ ਜਾਣੀ ਕਿ ਉਹ ਸਰੀਆ ਲੰਘ ਗਿਆ।
ਹਾਂਜੀ, ਛਾਤੀ ਵਿੱਚ ਲੰਘ ਗਿਆ ਸੀ ਉਹਦੇ।
ਅੱਛਾ, ਤੁਸੀਂ ਦਿਖਾ ਸਕਦੇ ਹੋ ਜਿਹੜਾ ਜਿਹੜਾ ਸਰੀਆ ਹੈਗਾ ਸੀ?
ਹਾਂਜੀ ਸਰ। ਨਹੀਂ ਸਰ, ਮੈਂ ਉਹ ਥੱਲੇ ਖੜਾ ਸੀ ਉਸ ਵਕਤ, ਨਾਲ ਹੀ ਭੱਜ ਕੇ ਉੱਪਰ ਆਏ ਹੈਗੇ ਆ।
ਅੱਛਾ ਅੱਛਾ, ਭੱਜ ਕੇ ਆਏ ਹੋ।
ਹਾਂਜੀ।
ਉਹ ਦੇਖ ਸਕਦੇ ਹੋ ਕਿ ਤਸਵੀਰਾਂ ਤੁਸੀਂ ਇਸ ਟਾਈਮ, ਮੈਂ ਪਹਿਲਾਂ ਕਹੂੰਗਾ ਕਿ ਜਿਹੜਾ ਇਹ ਸਰੀਆ ਹੈਗਾ ਵਾ, ਇਹ ਸਰੀਏ ਵਿੱਚ ਉਸ ਬੰਦੇ ਦੀ ਛਾਤੀ ਛਾਤੀ ਪਾੜ ਗਈ ਸੀ।
ਛਾਤੀ ਆੜ ਪਾਰ ਪਾੜ ਗਈ ਜੀ, ਛਾਤੀ ਪੂਰੀ ਵਿੱਚ, ਹਾਂ, ਵਿੱਚ ਦੀ ਲੰਘ ਕੇ।
ਓ ਮਾਈ ਗੋਡ।
ਹਾਂਜੀ, ਥੱਲੇ ਹੀ ਸੀਗੇ ਅਸੀਂ, ਉੱਤੇ ਖੜੇ ਸੀ, ਗੋਲ ਗੱਪੇ ਖਾਈ ਜਾਂਦਾ ਸੀ ਮੈਂ।
ਅੱਛਾ ਅੱਛਾ ਹੂੰ
ਹਾਂਜੀ, ਉਸ ਵਕਤ ਨਾਲ ਹੀ ਭੱਜ ਕੇ ਉੱਪਰ ਨੂੰ ਆ ਗਏ ਇੱਕ ਮਿੰਟ ਤੋਂ ਪਹਿਲਾਂ।
ਅੱਛਾ, ਤੇ ਹੁਣ ਅੱਛਾ, ਹੁਣ ਕਿੱਥੇ ਲੈ ਕੇ ਗਏ ਆ?
ਹਾਂਜੀ, ਉਸ ਵਕਤ ਲੈ ਗਏ ਸੀਗੇ ਜੀ ਬੰਦੇ ਨੂੰ। ਹੁਣ ਇਹ ਨਹੀਂ ਸਰ ਕੁਛ ਕਹਿ ਸਕਦਾ, ਮੈਂ ਥੱਲੇ ਸੀ ਉਸ ਵਕਤ ਜਦੋਂ ਲੈ ਗਏ।
ਅੱਛਾ, ਥੱਲੇ ਆ ਗਏ ਸੀ।
ਹਾਂਜੀ ਹਾਂਜੀ, ਬਸ ਲਟਕਦਾ ਦੇਖ।
ਤੇ ਮੌਕੇ ਤੇ ਕੋਈ ਪੁਲਿਸ ਪ੍ਰਸ਼ਾਸਨ ਕੋਈ ਆਇਆ? ਕੋਈ ਕੋਈ ਨਹੀਂ ਆਇਆ।
ਨਹੀਂ, ਕੋਈ ਕੋਈ ਨਹੀਂ ਆਇਆ ਸਰ।
ਉਹ ਦੇਖ ਸਕਦੇ ਹੋ ਕਿ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਹਲੇ ਤੱਕ ਕੋਈ ਨਹੀਂ ਆਇਆ। ਤੇ ਬਾਈ ਜੀ ਦਾ ਕਹਿਣਾ ਹੈਗਾ ਵਾ ਕਿ ਅੱਛਾ ਬਾਈ ਜੀ, ਇਕੱਲਾ ਸੀ ਕਿੱਦਾਂ?
ਕੱਲਾ ਹੀ ਸੀ ਸਰ, ਥੱਲੋਂ ਤਾਂ ਕੱਲੇ ਨੇ ਦੇਖਿਆ, ਬਾਕੀ ਕੁਛ ਕਹਿ ਨਹੀਂ ਸਕਦੇ ਸਰ, ਥੱਲੋਂ ਕੱਲਿਆਂ ਨੇ ਦੇਖਿਆ।
ਅੱਛਾ, ਤੇ ਇਹ ਨਹੀਂ ਬਾਈਕ ਤੇ ਸੀ ਕਿੱਦਾਂ?
ਬਾਈਕ ਤੇ ਸੀ, ਇੱਦਾਂ ਹੀ ਕਹਿੰਦੇ।
ਬਾਈਕ ਤੇ ਸੀ।
ਹਾਂਜੀ, ਬਾਈਕ ਤੇ ਸੀਗਾ ਜੀ।
ਅੱਛਾ ਅੱਛਾ ਹਾਂਜੀ।
ਹਾਂਜੀ, ਗੋਲ ਗੱਪੇ ਟੰਗੇ ਹੋਏ ਸੀ ਨਾਲ ਬੱਚਿਆਂ ਲਈ ਉਹਨਾਂ ਦੇ, ਬੱਚਿਆਂ ਲਈ ਗੋਲ ਗੱਪੇ ਟੰਗੇ ਟੱਬਰ ਲਈ ਉਹਨਾਂ ਦੇ।
ਅੱਛਾ, ਨਹੀਂ ਬੱਚਾ ਸੀ ਨਾਲ ਕੋਈ? ਅੱਛਾ,
ਹਾਂਜੀ,
ਹਾਂਜੀ ਬਾਈ ਜੀ।
ਬਲੱਡ ਵੇਖੋ ਤੁਸੀਂ ਥੱਲੇ ਦੇਖੋ।
ਅੱਛਾ,
ਹਾਂਜੀ ਹਾਂਜੀ, ਆ ਵੇਖੋ।
ਤੇ ਇਹਨਾਂ ਦਾ ਇਹ ਕਹਿਣਾ ਹੈਗਾ ਵਾ ਜਿਹੜਾ ਸਰੀਆ ਹੈਗਾ ਵਾ, ਸਰੀਏ ਦੇ ਵਿੱਚ ਇਹ ਛਾਤੀ ਦਾ ਧੜ ਉਹਦੇ ਵਿੱਚ ਖੁੱਭ ਗਿਆ ਹੈਗਾ ਸੀ, ਪਰ ਕਿਤੇ ਨਾ ਕਿਤੇ ਜਾ ਕੇ ਇਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਉਹਦੀ ਡੈਥ ਹੋ ਗਈ ਹੋਈ ਹੈ। ਤੇ ਹੁਣ ਦੇਖਦੇ ਹੈਗੇ ਕਿ ਮੌਕੇ ਦੇ ਉੱਤੇ ਕੋਈ ਕਹਿ ਰਿਹਾ ਡੀਐਮਸੀ ਲੈ ਗਿਆ, ਕੋਈ ਕਹਿੰਦਾ ਸਿਵਲ ਹਸਪੀਟਲ ਲੈ ਗਿਆ ਲੁਧਿਆਣੇ ਦੇ। ਇਹ ਤਾਂ ਹੁਣ ਉੱਥੇ ਹੀ ਡਾਕਟਰ ਦਾ ਦੱਸਿਆ ਜਾਏਗਾ ਕਿ ਕੀ ਬਚ ਗਿਆ, ਪਰਮਾਤਮਾ ਉਹਦੀ ਹੈ ਜਾਨ ਬਚ ਗਈ ਹੈ ਜਾਂ ਕਿੱਦਾਂ ਹੈਗਾ। ਇਹ ਤਾਂ ਹੁਣ ਬਾਲਾ ਜੀ ਦੇ ਹੱਥ ਹੈਗਾ, ਕਿੱਦਾਂ ਦੇਖਦੇ ਹੈਗੇ ਆ। ਹਾਂਜੀ,
ਡੈਥ ਹੋ ਗਈ ਹੈ ਕਹਿੰਦੇ, ਮੱਚਿਆ ਨਹੀਂ ਜੀ, ਇੱਦਾਂ ਹੀ ਕਹਿ ਰਹੇ ਸਾਰੇ, ਇੱਦਾਂ ਕਹਿ ਰਹੇ ਜੀ, ਮੌਤ ਹੋ ਗਈ ਕਹਿੰਦੇ ਬੰਦੇ ਦੀ।
ਅੱਛਾ, ਹੂੰ ਮੌਤ ਹੋ ਗਈ। ਉਹ ਦੇਖ ਸਕਦੇ ਹੋ ਕਿ ਬਾਈ ਜੀ ਦਾ ਕਹਿਣਾ ਹੈਗਾ ਕਿ ਉਹਨਾਂ ਦੀ ਮੌਤ ਹੋ ਗਈ ਹੈ। ਤਸਵੀਰਾਂ ਤੁਸੀਂ ਇਸ ਟਾਈਮ ਅਮੇਜ਼ਿੰਗ ਟੀਵੀ ਤੇ ਦਿਖਾ ਰਹੇ ਹੋ। ਔਰ ਜਿਹੜਾ ਇਹ ਜਿਹੜੀ ਇਹ ਜਗ੍ਹਾ ਹੈਗੀ ਬਾਈ ਜੀ, ਜਗ੍ਹਾ ਕਿਹੜੀ ਹੈਗੀ ਇਹ?
ਇਹ ਜਗ੍ਹਾ ਜਲੰਧਰ ਬਾਈਪਾਸ ਲੁਧਿਆਣਾ ਜੀ, ਜਲੰਧਰ ਬਾਈਪਾਸ ਗ੍ਰੀਨਲੈਂਡ ਸਕੂਲ ਕੋਲੇ, ਗ੍ਰੀਨਲੈਂਡ।
ਲੁਧਿਆਣਾ। ਇੱਕ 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 ਨਹੀਂ, ਕਿਹੜਾ? ਗ੍ਰੀਨਲੈਂਡ ਸਕੂਲ ਦੇ, ਠੀਕ ਹੈ।
ਹਾਂਜੀ।
ਇਹ ਔਰ ਬਾਈ ਜੀ ਦਾ ਕਹਿਣਾ ਹੈਗਾ ਕਿ ਇਹ ਜਿਹੜਾ ਇਹ ਜਿਹੜਾ ਲੁਧਿਆਣੇ ਦਾ ਜਿਹੜਾ ਜਲੰਧਰ ਬਾਈਪਾਸ ਫਲਾਈਓਵਰ ਹੈਗਾ ਵਾ ਤੇ ਪੁੱਲ ਦੇ ਉੱਤੇ ਗ੍ਰੀਨਲੈਂਡ ਸਕੂਲ ਦੇ ਉੱਤੇ ਇਹ ਹਾਦਸਾ ਹੋਇਆ ਵਾ, ਤੇ ਇਹਨਾਂ ਦਾ ਬਾਈ ਜੀ ਦਾ ਕਹਿਣਾ ਹੈਗਾ ਵਾ ਕਿ ਉਹਨਾਂ ਦੀ ਡੈਥ ਹੋ ਗਈ ਹੋਈ ਹੈ। ਸੋ ਤਸਵੀਰਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਲੋਕ ਇੱਥੇ ਕਿੰਨੇ ਕੁ ਇਕੱਠੇ ਹੋਏ ਹੋਏ ਨੇ, ਤੇ ਤਸਵੀਰਾਂ ਤੁਹਾਨੂੰ ਬਿਲਕੁਲ ਅਮੇਜ਼ਿੰਗ ਟੀਵੀ ਤੇ ਦਿਖਾਉਂਦੇ ਪਏ ਆ। ਤੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਹਲੇ ਤੱਕ ਨਹੀਂ ਪਹੁੰਚਿਆ ਹੈਗਾ ਵਾ। ਔਰ ਲੋਕ ਬਾਈ ਜੀ, ਫਿਰ ਮੌਕੇ ਤੇ ਜਿਹੜਾ ਪਰਿਵਾਰ ਉਹਨਾਂ ਦਾ ਆ ਗਿਆ ਬਾਈ ਜੀ?
ਨਹੀਂ ਜੀ, ਅਜੇ ਨਹੀਂ ਆਏ ਜੀ, ਕੋਈ ਆਇਆ ਨਹੀਂ ਹੈਗਾ ਜੀ।
ਹੈ ਨਹੀਂ ਨਾ ਸੂਤਰਾਂ ਤੋਂ ਇਹ ਪਤਾ ਲੱਗਿਆ ਕਿ ਉਹਨਾਂ ਦੀ ਭੈਣ ਕੋਈ ਆਈ ਸੀ ਕੋਈ?
ਨਹੀਂ ਨਹੀਂ, ਮੈਨੂੰ ਕੁਛ ਨਹੀਂ ਪਤਾ ਜੀ ਇਸ ਨੌਜ ਵਾਲੇ।
ਅੱਛਾ, ਸੋ ਦੇਖਦੇ ਹਾਂ ਹੁਣ ਮੌਕੇ ਤੇ ਪੁਲਿਸ ਪ੍ਰਸ਼ਾਸਨ ਮੌਕੇ ਤੇ ਆਂਦਾ ਤੇ ਜਾਂ ਮੌਕੇ ਤੇ ਸੀਸੀ ਕੈਮਰੇ ਫੁਟੇਜ ਕਢਾਉਂਦਾ ਕਿ ਨਹੀਂ ਕਢਾਉਂਦਾ ਹੈਗਾ ਵਾ, ਤੇ ਇਹਦਾ ਆਉਣ ਵਾਲਾ ਸਮੇਂ ਹੀ ਦੱਸੇਗਾ।